ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਲਈ। ਇੱਕ ਸੌ ਪੰਜਾਹ ਗਜ ਦਾ ਮਕਾਨ ਊਧਮ ਨਗਰ ਡੱਬਵਾਲੀ ਰੋਡ ਤੋਂ ਬਿਲਕੁਲ ਨੇੜੇ ਪੈ ਜਾਂਦਾ ਇਹ। ਇੱਕ ਸੌ ਪੰਜਾਹ ਗਜ ਦਾ, ਡਿਮਾਂਡ ਇਹਨਾਂ ਦੀ ਪੱਚੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਫਰੰਟ ਤੇ ਇੱਕ ਬੈੱਡਰੂਮ ਆ ਗਿਆ ਜੀ। ਆਹ ਬੈੱਡਰੂਮ ਆ ਗਿਆ, ਤੁਹਾਨੂੰ ਦਿਖਾਉਣੇ ਆ। ਮਕਾਨ ਵਧੀਆ ਹੈ ਜੀ, ਨਵਾਂ ਮਕਾਨ ਹੈ। ਆਹ ਬੈੱਡਰੂਮ ਆ ਗਿਆ ਤੇ ਬੈਕ ਸਾਈਡ ਤੇ ਇਹਦੇ ਇੱਕ ਬਾਥਰੂਮ ਆ ਗਿਆ ਜੀ ਨਾਲ ਹੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਸਾਈਡ ਤੇ ਬਾਥਰੂਮ ਆ ਗਿਆ ਜੀ ਤੇ ਸਾਹਮਣੇ ਇਹਦੇ ਬਿਲਕੁਲ ਹੀ ਦੋ ਬੈੱਡਰੂਮ ਆ ਗਏ ਜੀ। ਨਵੇਂ ਤਿਆਰ ਕੀਤੇ ਆ, ਪੁਰਾਣਾ ਸੀ ਮਕਾਨ, ਪਿੱਛੇ ਤੋਂ ਡਾਟਾਂ ਵਾਲਾ ਸੀ, ਇਹਨਾਂ ਨੇ ਲੈਂਟਰ ਪਾਇਆ, ਬਹੁਤ ਵਧੀਆ ਮਕਾਨ ਬਣਾਇਆ ਜੀ। ਤੇ ਆਹ ਲੌਬੀ ਆ ਗਈ, ਲੌਬੀ ਵਿੱਚ ਕਿਚਨ ਕਰਤਾ ਜੀ। ਥੱਲੇ ਇਹਦੇ ਤਿੰਨ ਬੈੱਡਰੂਮ ਆ ਗਏ ਜੀ, ਕਿਚਨ ਆ ਗਿਆ ਤੇ ਬਾਥਰੂਮ ਆ ਗਿਆ ਜੀ। ਤੇ ਡਿਮਾਂਡ ਇਹਨਾਂ ਦੀ ਪੱਚੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਤੇ ਉੱਪਰ ਇੱਕ ਬੈੱਡਰੂਮ ਤੇ ਬਾਥਰੂਮ ਬਣਿਆ ਹੋਇਆ ਬਹੁਤ ਵਧੀਆ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ ਤਾਂ ਕਿ ਸਾਡੀ ਵੀਡੀਓ ਤੁਹਾਡੇ ਤਾਈਂ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ, ਐਡ ਦਾ ਕੋਈ ਪੈਸੇ ਨਹੀਂ ਲੈਂਦੇ। ਕੋਠੀ ਦੀ, ਮਕਾਨ ਦੀ, ਘਰ ਦੀ, ਜ਼ਮੀਨ ਦੀ, ਪਲਾਟ ਦੀ ਐਡ ਕਰਾਉਣੀ ਹੈ, ਐਡ ਬਿਲਕੁਲ ਫ੍ਰੀ ਹੈ। ਆਹ ਉੱਪਰਲਾ ਬੈੱਡਰੂਮ ਆ ਗਿਆ ਜੀ ਤੇ ਨਾਲ ਹੀ ਇਹਦੇ ਬਾਥਰੂਮ ਆ ਗਿਆ। ਆ ਇੱਧਰ ਬਾਥਰੂਮ ਆ ਗਿਆ ਜੀ ਨਾਲ ਇਹਦੇ ਲੌਬੀ ਵਿੱਚ। ਬਹੁਤ ਵਧੀਆ ਪੋਰਸ਼ਨ ਬਣਿਆ ਹੋਇਆ। ਡੱਬਵਾਲੀ ਰੋਡ ਤੋਂ ਜਿਹੜਾ ਪੁਲ ਹੈ ਗਣਪਤੀ ਸ਼ੀਸ਼ ਮਹਿਲ ਵਾਲਾ, ਊਧਮ ਸਿੰਘ ਨਗਰ ਬਿਲਕੁਲ ਨੇੜੇ ਆ ਗਿਆ ਰੋਡ ਤੋਂ, ਅੰਡਰ ਬ੍ਰਿਜ ਦੇ ਥੱਲੇ ਵਾਲੀ ਪਾਸੇ ਅੰਡਰ ਬ੍ਰਿਜ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਵਿੱਚ।